ਜਦੋਂ 2003 ਤੋਂ ਬਾਅਦ ਕਾਂਸ਼ੀ ਰਾਮ ਜੀ ਹੁਣੀ ਬਿਮਾਰੀ ਦੇ ਬਹਾਨੇ ਬੰਦੀ ਬਣਾ ਲਿਆ ਗਿਆ। ਬਿਮਾਰੀ ਦੇ ਬਹਾਨੇ 'ਚ ਪੰਜ ਦਾ ਅਸੀਂ ਸੰਘਰਸ਼ ਕੀਤਾ, ਚਾਰ ਤੋਂ ਸ਼ੁਰੂ ਕੀਤਾ ਕਾਂਸ਼ੀ ਰਾਮ ਜੀ ਨੂੰ ਛਡਾਉਣ ਦਾ, ਵੀ ਮਾਇਆਵਤੀ ਦੀ ਜੇਲ੍ਹ ਦੇ ਵਿੱਚੋਂ ਛਡਾਇਆ ਜਾਵੇ ਕਾਂਸ਼ੀ ਰਾਮ। ਉਹ ਅਸੀਂ ਛਡਾਉਣ ਦੇ ਵਿੱਚ ਨਾਕਾਮਯਾਬ ਰਹੇ, ਕਿਉਂਕਿ ਜਦੋਂ ਲੋਕ ਸਭਾ ਦੇ ਵਿੱਚ ਇੱਕ ਵਾਰ ਬੋਲੇ ਉਹ ਕਿ ਵਾਜਪਾਈ ਨੇ ਕਿਤੇ ਇੱਕ ਉਹਨਾਂ ਦੇ ਉੱਤੇ ਨਾ ਕਮੈਂਟਸ ਕੀਤਾ ਕਿ ਬਹੁਜਨ ਸਮਾਜ ਪਾਰਟੀ ਦਾ ਕੀ ਹੈ, ਬਹੁਜਨ ਸਮਾਜ ਪਾਰਟੀ ਦਾ ਕੋਈ ਚੋਣ ਮੈਨੀਫੈਸਟੋ ਨਹੀਂ ਹੈ, ਕੋਈ ਕੁਛ ਨਹੀਂ ਹੈ, ਇਹਨਾਂ ਦੀ ਕੀ ਗੱਲ। ਕਾਂਸ਼ੀ ਰਾਮ ਜੀ ਨੇ ਕਿਹਾ, "मिस्टर वाजपेयी, आप कहते हो कि बहुजन समाज पार्टी का क्या है, इनका तो मैनिफेस्टो नहीं है कोई भी, तो सुनो ध्यान से, मेरी बीएसपी का जो मैनिफेस्टो गुरु ग्रंथ साहब में दर्ज है।" ਕਾਂਸ਼ੀ ਰਾਮ ਜੀ ਹਮੇਸ਼ਾ ਕਿਹਾ ਕਰਦੇ ਸੀ ਵੀ ਨੋਟਾਂ ਵਾਲਿਆਂ ਦੀ ਸਰਕਾਰ ਨਹੀਂ ਬਣਨੀ ਚਾਹੀਦੀ, ਵੋਟਾਂ ਵਾਲਿਆਂ ਦੀ ਸਰਕਾਰ ਬਣਨੀ ਚਾਹੀਦੀ ਹੈ। ਜੋ ਗੁਰੂਆਂ ਦਾ ਸਾਡਾ ਮਿਸ਼ਨ ਹੈ, ਗੁਰਬਾਣੀ ਜੋ ਸਾਨੂੰ ਸੰਦੇਸ਼ ਦਿੰਦੀ ਹੈ
ਜੀ,
ਉਹ ਬਦਕਿਸਮਤੀ ਨਾਲ ਬ੍ਰਾਹਮਣਵਾਦ ਦੀ ਭੇਂਟ ਵੀ ਕੁਛ ਹਿੱਸਾ ਚੜ੍ਹਿਆ। ਬਹੁਤ ਸਾਰੇ ਲੋਕ ਇਹ ਗੱਲ ਕਹਿਣ ਤੋਂ ਝਿਜਕਦੇ ਆ। ਮੈਂ ਸਮਝਦਾ ਸਾਡੇ ਭਾਰਤ ਦਾ ਕਿਹੜਾ ਵੀ ਧਰਮ ਹੈ, ਜਿਹੜੀਆਂ ਵੀ ਵਿਅਕਤੀ, ਹਰ ਵਿਅਕਤੀ ਦੀ ਕ੍ਰਾਂਤੀਕਾਰੀ ਸੋਚ ਨੂੰ ਖੁੰਢਾ ਕਰਨ ਵਾਸਤੇ ਬ੍ਰਾਹਮਣੀ ਵਿਚਾਰਧਾਰਾ, ਕਿਉਂਕਿ ਕੁਝ ਲੋਕ ਐਸੇ ਆ ਜਿਹੜੇ ਉਹ ਜਾਤ ਪਾਤ ਦੇ ਵਿੱਚ ਵਿਸ਼ਵਾਸ ਰੱਖ ਕੇ ਆਦਮੀ ਨੂੰ ਤੋੜ ਕੇ ਰੱਖਦੇ ਆ। ਜਿਵੇਂ ਸਿੱਖਾਂ ਨੂੰ ਖਾੜਕੂਆਂ ਦੇ ਨਾਂ ਦੇ ਉੱਤੇ ਜਾਂ ਅੱਤਵਾਦੀਆਂ ਦੇ ਨਾਂ ਦੇ ਉੱਤੇ ਜਾਂ ਖਾਲਿਸਤਾਨ ਦੇ ਨਾਂ ਦੇ ਉੱਤੇ ਬਦਨਾਮ ਕੀਤਾ ਜਾਂਦਾ, ਇਸੇ ਤਰ੍ਹਾਂ ਮੁਸਲਮਾਨ ਭਾਈਚਾਰੇ ਨੂੰ ਜਿਹੜੇ कपड़ों से पहचाने जाते हैं ਜਾਂ ਜਿਹੜੇ जिनके बच्चे ज़्यादा होते हैं, ਇਹਨਾਂ ਨਾਮਾਂ ਦੇ ਨਾਲ ਟਾਰਚਰ ਕੀਤਾ ਜਾ ਰਿਹਾ।
ਜੀ, ਜੀ,
ਤੇ 1999 ਦੇ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਵੱਡਾ ਇੱਕ ਇਕੱਠ ਕੀਤਾ ਗਿਆ, ਜਦੋਂ ਖਾਲਸਾ ਸਾਜਨਾ ਦਿਵਸ ਦਾ 300 ਸਾਲਾਂ ਸੀ।
ਜੀ,
ਉੱਥੇ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਉੱਤੇ ਗੱਲ ਕਹੀ ਕਿ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਗੁਰੂ ਸਾਹਿਬ 300 ਸਾਲ ਪਹਿਲਾਂ ਭਾਰਤੀ ਸਮਾਜ ਦੀ ਜਾਤ ਪਾਤ ਤੋੜਨ ਦੀ ਗੱਲ ਕਹਿ ਕੇ ਜਾਤ ਪਾਤ ਤੋੜੀ ਉਹਨਾਂ ਨੇ, ਖਾਲਸਾ ਸਾਜਨਾ ਸਾਜਿਆ ਉੱਥੇ ਕੋਈ ਜਾਤੀ ਪਾਤੀ ਵਿਤਕਰਾ ਨਹੀਂ ਸੀ।
ਜੀ,
300 ਸਾਲ ਬੀਤਣ ਤੋਂ ਬਾਅਦ ਵੀ ਅੱਜ ਤੱਕ ਮੇਰਾ ਸਮਾਜ ਸੀਰੀ ਕਿਉਂ? SC, ST, OBC, minority ਦੇ ਲੋਕ ਉਹ ਇੰਨੇ ਕਮਜ਼ੋਰ ਜਾਂ ਉਹ ਕਿਸੇ ਦੇ ਉੱਤੇ ਨਿਰਭਰ ਕਿਉਂ ਨੇ? ਗੁਰੂ ਸਾਹਿਬ ਤਾਂ ਸਾਨੂੰ ਪਾਤਸ਼ਾਹੀਆਂ ਦੇਣਾ ਚਾਹੁੰਦੇ ਸੀ।
ਜੀ,
ਉਹ ਪਾਤਸ਼ਾਹੀਆਂ ਦਾ ਸੰਕਲਪ ਕਿੱਥੇ ਗਿਆ? ਇੱਕ ਨੋਟ, ਇੱਕ ਵੋਟ।
ਅੱਛਾ ਜੀ, ਅੱਛਾ ਜੀ,
ਕਿ ਮੈਂ ਵੋਟ ਉਹ ਤੋਂ ਲੈਣੀ ਚਾਹੁੰਦਾ, ਨੋਟ ਉਹ ਤੋਂ ਲੈਣਾ ਚਾਹੁੰਦਾ ਜਿਹੜਾ ਮੈਨੂੰ ਵੋਟ ਪਾਉਣੀ ਚਾਹੂਗਾ। ਕਿ ਮੈਂ ਵੋਟ ਤੁਹਾਨੂੰ ਪਾਉਣੀ ਚਾਹੁੰਦਾ ਤਾਂ ਮੈਨੂੰ ਇੱਕ ਨੋਟ ਵੀ ਦਿੱਤਾ ਜਾਵੇ।
ਸਵਾਗਤ ਹੈ ਜੀ ਇੱਕ ਵਾਰੀ ਫਿਰ V9 Punjabi ਤੇ। ਆਪਾਂ ਗੱਲਬਾਤ ਅੱਜ ਕਰ ਰਹੇ ਹਾਂ ਜਿਹੜੀ ਬਹੁਜਨ ਦਰਵੜ ਪਾਰਟੀ ਆ, ਜਿਹਦਾ ਮੈਨੀਫੈਸਟੋ ਜਿਹੜੀ ਆ ਉਹ ਗੁਰੂ ਗ੍ਰੰਥ ਸਾਹਿਬ ਜੀ ਨੇ। ਹਾਲਾਂਕਿ ਇਹ ਪਾਰਟੀ ਜਿਹੜੀ ਇਸ ਵਕਤ ਅਸੀਂ ਕਹਿ ਸਕਦੇ ਹਾਂ ਕਿ ਮੂਲ ਰੂਪ ਚ ਦੱਖਣ ਭਾਰਤ ਦੇ ਵਿੱਚ ਜਿਹੜੀ ਇਹ ਬਣੀ ਆ, ਪਰ ਪੰਜਾਬ 'ਚ ਆ ਕੇ ਇਲੈਕਸ਼ਨ ਲੜ ਰਹੇ ਨੇ ਤੇ ਇਸ ਵਕਤ ਸਾਡੇ ਨਾਲ ਪੰਜਾਬ ਦਾ ਜਿਹੜਾ ਕੰਮਕਾਜ ਦੇਖ ਰਹੇ ਨੇ ਤੀਰਥ ਸਿੰਘ ਹੋਣੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਜੀਵਨ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ, ਉਹ ਗੱਲਬਾਤ ਅੰਗਰੇਜ਼ੀ ਸੀ ਕਿਉਂਕਿ ਉਹਨਾਂ ਨੂੰ ਪੰਜਾਬੀ ਹਲੇ ਨਹੀਂ ਆਉਂਦੀ, ਪਰ ਤੀਰਥ ਸਿੰਘ ਉਹਨਾਂ ਨਾਲ ਅਸੀਂ ਖਾਸ ਰੂਪ 'ਚ ਪੰਜਾਬੀ 'ਚ ਗੱਲਬਾਤ ਕਰਾਂਗੇ ਤੇ ਇਹਨਾਂ ਦੀ ਪਾਰਟੀ ਦਾ ਟੀਚਾ ਕੀ ਆ ਉਹਦੀ ਗੱਲਬਾਤ ਕਰਾਂਗੇ। ਸੋ ਤੀਰਥ ਸਿੰਘ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। V9 channel ਦੇ ਸਾਰੇ ਹੀ ਟੀਮ ਨੂੰ ਤੇ ਦੇਖਣ ਵਾਲੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਸੋ ਇਸ ਵਕਤ ਅਸੀਂ ਬੈਠੇ ਹਾਂ ਹੁਸ਼ਿਆਰਪੁਰ ਜ਼ਿਲ੍ਹਾ ਹੈ ਜੀ, ਪਿੰਡ ਆ ਰਾਏਪੁਰ ਤੇ ਗੁਰਦੁਆਰਾ ਸਾਹਿਬ ਆ, ਕੀ ਨਾਮ ਜੀ ਸੀ?
ਸ਼ਹੀਦ ਬਲਵੀਰ ਸਿੰਘ।
ਸ਼ਹੀਦ ਬਲਵੀਰ ਸਿੰਘ। ਸੋ ਇਸ ਵਕਤ ਅਸੀਂ ਬੈਠੇ ਹਾਂ ਜੀ ਹੁਸ਼ਿਆਰਪੁਰ ਦੇ ਵਿੱਚ ਪਿੰਡ ਰਾਏਪੁਰ ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਸਥਾਨ ਆ ਸ਼ਹੀਦ ਬਲਵੀਰ ਸਿੰਘ ਹੁਣਾਂ ਦੇ ਨਾਮ ਤੇ ਉਹਨਾਂ ਦੀ ਯਾਦ 'ਚ ਬਣਿਆ ਹੋਇਆ, ਉੱਥੇ ਅਸੀਂ ਇਸ ਵਕਤ ਬੈਠੇ ਹਾਂ। ਇੱਥੇ ਜੀਵਨ ਸਿੰਘ ਹੁਣੀ ਠਹਿਰੇ ਹੋਏ ਨੇ। ਇੱਥੇ ਅਸੀਂ ਜਰਨੈਲ ਕੌਰ ਹੁਣਾਂ ਨਾਲ ਗੱਲਬਾਤ ਕੀਤੀ ਸੀਗੀ ਤੇ ਉੱਥੇ ਹੀ ਅੱਜ ਅਸੀਂ ਤੀਰਥ ਸਿੰਘ ਹੁਣਾਂ ਨਾਲ ਗੱਲਬਾਤ ਕਰ ਰਹੇ ਹਾਂ। ਤੇ ਤੀਰਥ ਸਿੰਘ ਜੀ, ਕਿਉਂਕਿ ਉਹਨਾਂ ਦੀ ਬਹੁਤੀ ਗੱਲਬਾਤ ਅੰਗਰੇਜ਼ੀ ਵਿੱਚ ਸੀਗੀ, ਸੋ ਕਈ ਵਾਰ ਸਮੱਸਿਆ ਹੋ ਜਾਂਦੀ ਆ, ਲੈਂਗੁਏਜ ਬੈਰੀਅਰ ਆ ਜਾਂਦਾ। ਸੋ ਤੁਸੀਂ ਇਸ ਪਾਰਟੀ ਨਾਲ ਕਿਵੇਂ ਜੁੜੇ, ਕਦੋਂ ਜੁੜੇ, ਜਾਂ ਇਸ ਤੋਂ ਪਹਿਲਾਂ ਤੁਹਾਡੀ ਕੋਈ ਪੋਲੀਟੀਕਲ ਹਿਸਟਰੀ ਹੈ ਇਸ ਪਾਰਟੀ ਨਾਲ ਜੁੜਨ ਤੋਂ ਪਹਿਲਾਂ?
ਇਸ ਤੋਂ ਪਹਿਲਾਂ ਦੀ ਜਿਹੜੀ ਪੋਲੀਟੀਕਲ ਹਿਸਟਰੀ ਹੈ ਜੀ, 1981 'ਚ ਅਸੀਂ ਕਾਂਸ਼ੀ ਰਾਮ ਜੀ ਦੇ ਸੰਘਰਸ਼ ਨਾਲ ਜੁੜੇ।
ਅੱਛਾ ਜੀ।
ਕਾਂਸ਼ੀ ਰਾਮ ਜੀ ਨੇ 1981 ਦੇ ਵਿੱਚ ਦਲਿਤ DS4 ਨਾਂ ਦਾ ਦਲਿਤ ਸੋਸ਼ਲ ਸਮਾਜ ਸੰਘਰਸ਼ ਸੰਮਤੀ ਬਣਾਈ ਸੀ।
ਅੱਛਾ ਜੀ। ਅੱਛਾ ਜੀ।
ਉਸ ਸਮੇਂ ਅਸੀਂ ਕਾਂਸ਼ੀ ਰਾਮ ਜੀ ਦੇ ਅੰਦੋਲਨ ਦੇ ਨਾਲ ਜੁੜੇ ਹਾਂ ਤੇ ਉਸ ਅੰਦੋਲਨ 'ਚ ਚੱਲਦੇ ਚੱਲਦੇ ਲਾਸਟ ਸਮੇਂ ਤੱਕ ਕਾਂਸ਼ੀ ਰਾਮ ਜੀ ਦੇ, ਜਦੋਂ 2003 ਤੋਂ ਬਾਅਦ ਕਾਂਸ਼ੀ ਰਾਮ ਜੀ ਹੁਣੀ ਬਿਮਾਰੀ ਦੇ ਬਹਾਨੇ ਕਿਡਨੈਪ ਕਰ ਲਏ ਗਏ।
ਅੱਛਾ ਜੀ।
ਬਹੁਤ ਸਾਰੇ ਛੜਯੰਤਰ ਦੇ ਤਹਿਤ ਮਾਇਆਵਤੀ ਕੋਲੋਂ ਹੀ।
ਕਿਹੜੇ ਸੰਨ 'ਚ ਹੋਇਆ ਇਹ ਤੁਸੀਂ ਦੱਸਿਆ ਹੁਣ?
ਇਹ 2003 ਦੇ ਵਿੱਚ ਹੋਇਆ ਜੀ।
2003 ਦੇ ਵਿੱਚ ਜੀ। ਉਸ ਤੋਂ ਬਾਅਦ ਉਹ ਬਾਹਰ ਨਹੀਂ ਨਿਕਲੇ।
15 ਸਤੰਬਰ 2003 ਦੇ ਵਿੱਚ ਬਿਮਾਰੀ ਦਾ ਬਹਾਨਾ ਬਣਾ ਕੇ ਕਾਂਸ਼ੀ ਰਾਮ ਜੀ ਨੂੰ ਬੰਦੀ ਬਣਾ ਲਿਆ ਗਿਆ ਬਿਮਾਰੀ ਦੇ ਬਹਾਨੇ 'ਚ। ਉਸ ਤੋਂ ਬਾਅਦ ਅਸੀਂ ਆਰਾਮ ਨਾਲ ਬੈਠ ਕੇ ਘਰ 'ਚ ਕੁਝ ਸੰਘਰਸ਼ ਕੀਤਾ, ਫਿਰ 5 ਦਾ ਅਸੀਂ ਸੰਘਰਸ਼ ਕੀਤਾ, 4 ਤੋਂ ਸ਼ੁਰੂ ਕੀਤਾ ਕਾਂਸ਼ੀ ਰਾਮ ਜੀ ਨੂੰ ਛਡਾਉਣ ਦਾ।
ਅੱਛਾ ਜੀ।
ਤੇ ਮਾਇਆਵਤੀ ਦੀ ਜੇਲ੍ਹ ਦੇ ਵਿੱਚੋਂ ਛਡਾਇਆ ਜਾਵੇ ਕਾਂਸ਼ੀ ਰਾਮ ਜੀ ਨੂੰ।
ਉਹ ਅਸੀਂ ਛਡਾਉਣ ਦੇ ਵਿੱਚ ਨਾਕਾਮਯਾਬ ਰਹੇ ਅਤੇ ਸੰਘਰਸ਼ ਕੀਤਾ। ਉੱਥੇ 2005 ਤੋਂ ਲਾ ਕੇ 10 ਤੱਕ ਅਸੀਂ ਦਿੱਲੀ ਦੇ ਵਿੱਚ ਕਾਂਸ਼ੀ ਰਾਮ ਨੂੰ ਛਡਾਉਣ ਦਾ ਧਰਨਾ ਲਾ ਰੱਖਿਆ ਪਹਿਲਾਂ। 6 ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਹੈ ਅਤੇ 6 ਤੋਂ ਬਾਅਦ ਅਸੀਂ 4 ਸਾਲ ਫਿਰ ਧਰਨਾ ਲਾ ਕੇ ਰੱਖਿਆ ਪਿਆ ਹਾਂ ਬਈ ਉਹਨਾਂ ਦੇ ਕਾਂਸ਼ੀ ਰਾਮ ਜੀ ਦੀ ਮੌਤ ਦਾ ਜ਼ਿੰਮੇਵਾਰ ਜਿਹੜਾ ਵੀ ਵਿਅਕਤੀ ਹੈ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ
ਜੀ।
ਅਤੇ ਕਾਂਸ਼ੀ ਰਾਮ ਜੀ ਦਾ ਜਿਹੜਾ ਹਿਸਟਰੀ ਹੈ ਉਹ ਖਤਮ ਨਾ ਕੀਤੀ ਜਾਵੇ, ਉਸ ਨੂੰ ਬਚਾਉਣ ਦੀ ਖਾਤਰ ਅਸੀਂ ਯਤਨ ਕੀਤਾ।
ਜੀ।
ਉਸ ਯਤਨ 'ਚ ਅਸੀਂ ਨਾਕਾਮਯਾਬ ਰਹੇ। ਫਿਰ 2011-12 ਦੇ ਵਿੱਚ ਜੀਵਨ ਜੀ, ਕੁਝ ਸਾਥੀ ਇਹਨਾਂ ਦੇ ਨਾਲ ਹੋਰ, ਅਸ਼ੋਕ ਸਾਕੇਤ ਜੀ, ਦਿਨੇਸ਼ ਗੌਤਮ ਜੀ, ਹੋਰ ਕੁਝ ਲੋਕ ਸੀ ਜਿਨ੍ਹਾਂ ਨੇ ਕਾਂਸ਼ੀ ਰਾਮ ਸੰਦੇਸ਼ ਯਾਤਰਾ ਸ਼ੁਰੂ ਕੀਤੀ।
ਜੀ। ਅੱਛਾ ਜੀ।
ਉਹ ਸੰਦੇਸ਼ ਯਾਤਰਾ ਇਹਨਾਂ ਨੇ 6-7 ਰਾਜਾਂ ਦੇ ਵਿੱਚੋਂ ਘੁੰਮਦੇ ਹੋਏ ਪੰਜਾਬ ਦੇ ਵਿੱਚ ਆਏ, ਤਾਂ ਅਸੀਂ ਪੰਜਾਬ ਦੇ ਵਿੱਚ ਲੁਧਿਆਣੇ 'ਚ ਇਹਨਾਂ ਦਾ ਸਵਾਗਤ ਕੀਤਾ ਅਤੇ ਉਹ ਇਸ ਅੰਦੋਲਨ ਨੂੰ ਸਮਝਿਆ ਔਰ ਜਾਣਿਆ ਇਹਨਾਂ ਦੇ ਨਾਲ ਬੈਠ ਕੇ ਵੀ ਹਾਂ ਵੀ ਤੁਹਾਡਾ ਕੀ ਅੰਦੋਲਨ ਹੈ।
ਜੀ।
ਕਿਉਂਕਿ ਜਦੋਂ ਪਤਾ ਲੱਗਾ ਪਿਆ ਵੀ ਕਾਂਸ਼ੀ ਰਾਮ ਜੀ ਦੇ ਸੰਘਰਸ਼ ਦਾ ਹੀ ਹਿੱਸਾ ਸੀਗੇ ਪਹਿਲਾਂ ਤਾਮਿਲਨਾਡੂ ਤੋਂ, ਤਾਂ ਮਨ 'ਚ ਆਇਆ ਪਿਆ ਹਾਂ ਵੀ ਜਿਹੜਾ ਸੰਘਰਸ਼ ਸਾਡਾ ਅਧੂਰਾ ਕਾਂਸ਼ੀ ਰਾਮ ਜੀ ਪੂਰਾ ਕਰਕੇ ਨਹੀਂ ਜਾ ਸਕੇ, ਕਰਨਾ ਚਾਹੁੰਦੇ ਸੀ, ਪਰ ਬ੍ਰਾਹਮਣੀ ਚਾਲਾਂ ਨੇ ਉਹਨਾਂ ਨੂੰ ਉਹ ਸਫਲ ਨਹੀਂ ਹੋਣ ਦਿੱਤਾ।
ਜੀ।
ਤਾਂ ਅਸੀਂ ਇਸ ਮਾਧਿਅਮ ਤੋਂ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਜੱਦੋ-ਜਹਿਦ 'ਚ ਰਹੇ। ਫਿਰ ਉਸ ਤੋਂ ਬਾਅਦ ਕੋਈ 1.5-2 ਸਾਲ ਬਾਅਦ ਫਿਰ ਇੱਕ ਲਾਠੀ ਮਾਰਚ ਕੱਢਿਆ ਗਿਆ ਅਨੰਦਪੁਰ ਸਾਹਿਬ ਤੋਂ ਕਾਂਸ਼ੀ ਰਾਮ ਜੀ ਦੇ ਜਨਮ ਸਥਾਨ ਤੱਕ, ਪੈਰੀਅਰ ਲਾਠੀ ਮਾਰਚ।
ਜੀ।
ਉਹ ਇਸੇ ਤਰ੍ਹਾਂ ਫਿਰ 2023 ਦੇ ਵਿੱਚ ਇਹ ਸਾਰੀ ਟੀਮ ਨੇ ਅਸੀਂ ਮਿਲ ਕੇ, ਜੀਵਨ ਜੀ ਉਹਨਾਂ ਦੀ ਟੀਮ ਨੇ ਬੇਗਮਪੁਰਾ ਭਾਰਤ ਪ੍ਰਾਪਤੀ ਹਿਤੂ ਯਾਤਰਾ ਪੂਰੇ ਮੁਲਕ ਦੇ ਵਿੱਚ ਕੱਢੀ।
ਅੱਛਾ ਜੀ।
ਜਿਹੜਾ ਸ਼ੁਰੂਆਤ ਅਸੀਂ 20 ਜਨਵਰੀ 2023 ਤੋਂ ਪਟਨਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਹੈ, ਉੱਥੋਂ ਸ਼ੁਰੂ ਕਰਕੇ ਬਿਹਾਰ, ਝਾਰਖੰਡ ਹੋਤੇ ਕੰਨਿਆ ਕੁਮਾਰੀ ਤੋਂ ਦੂਸਰੀ ਸਾਈਡ ਤੋਂ ਘੁੰਮਦੇ ਘੁੰਮਦੇ 20 ਰਾਜ ਤੇ 24 ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ ਘੁੰਮ ਕੇ ਪੰਜਾਬ ਤੋਂ ਹੁੰਦੇ ਹੋਏ, ਜੰਮੂ ਤੋਂ ਹੁੰਦੇ ਹੋਏ 15 ਮਾਰਚ 2023 ਨੂੰ ਅਨੰਦਪੁਰ ਸਾਹਿਬ ਤੋਂ ਸਮਾਪਤੀ ਕਰਕੇ ਕਾਂਸ਼ੀ ਰਾਮ ਜੀ ਦੇ ਜਨਮ ਸਥਾਨ 'ਤੇ ਆ ਕੇ ਉਹਨੂੰ ਸਮਰਪਣ ਕੀਤਾ।
ਜੀ। ਜੀ। ਜੀ।
ਉਸ ਤੋਂ ਬਾਅਦ ਅੱਜ ਇਲੈਕਸ਼ਨ ਦੇ ਤੋਂ ਟਾਈਮ ਆਇਆ ਅਤੇ ਉਸ ਇਲੈਕਸ਼ਨ ਦੇ ਵਿੱਚ ਬਹੁਤ ਸਾਰੇ ਸਾਥੀਆਂ ਦੀ ਡਿਮਾਂਡ ਸੀ ਕਿ ਜੀਵਨ ਜੀ ਪੰਜਾਬ ਚੋਂ ਲੜਨ,
ਅੱਛਾ ਜੀ।
ਕਿਉਂਕਿ ਉਹਦਾ ਵੀ ਇੱਕ ਇਤਿਹਾਸ ਸੀ। ਚਾਹੁੰਦੇ ਸੀ, ਅਸੀਂ ਵੀ ਚਾਹੁੰਦੇ ਸੀ, ਕਿਉਂਕਿ 1937 ਦੇ ਵਿੱਚ ਬਾਬੂ ਮੰਗੂ ਰਾਮ ਮੰਗੂਵਾਲੀਆ ਜੀ ਇੱਥੋਂ MLA ਚੁਣੇ ਗਏ, ਜੋ ਪਹਿਲਾ ਇਲੈਕਸ਼ਨ ਹੋਇਆ ਅੰਗਰੇਜ਼ਾਂ ਦੀ ਅਗਵਾਈ 'ਚ ਹੀ ਹੋਇਆ ਉਹ।
ਜੀ।
ਅਤੇ ਉਸ ਤੋਂ ਬਾਅਦ ਸਾਹਿਬ ਕਾਂਸ਼ੀ ਰਾਮ ਜੀ 2096 'ਚ ਇੱਥੇ 1996 'ਚ ਹੁਸ਼ਿਆਰਪੁਰ ਸੀਟ ਤੋਂ ਲੜੇ, ਅਸੀਂ ਉਸ ਕੰਪੇਨ ਦਾ ਹਿੱਸਾ ਬਣੇ।
ਜੀ।
ਅਤੇ ਅੱਜ ਫੇਰ ਜਦੋਂ ਬਹੁਤ ਸਾਰੇ ਸਾਥੀਆਂ ਦੀ ਡਿਮਾਂਡ ਸੀ ਕਿ ਹੁਸ਼ਿਆਰਪੁਰ ਤੋਂ ਜੀਵਨ ਜੀ ਨੂੰ ਇਲੈਕਸ਼ਨ ਲੜਾਇਆ ਜਾਵੇ। ਕਿਉਂ ਲੜਾਇਆ ਜਾਵੇ? ਕਿਉਂਕਿ ਜੋ ਗੁਰੂਆਂ ਦਾ ਸਾਡਾ ਮਿਸ਼ਨ ਆ, ਗੁਰਬਾਣੀ ਜੋ ਸਾਨੂੰ ਸੰਦੇਸ਼ ਦਿੰਦੀ ਹੈ, ਉਹ ਬਦਕਿਸਮਤੀ ਨਾਲ ਬ੍ਰਾਹਮਣਵਾਦ ਦੀ ਭੇਂਟ ਵੀ ਕੁਛ ਹਿੱਸਾ ਚੜ੍ਹਿਆ।
ਜੀ,
ਬਹੁਤ ਸਾਰੇ ਲੋਕ ਇਹ ਗੱਲ ਕਹਿਣ ਤੋਂ ਝਿਜਕਦੇ ਆ। ਮੈਂ ਸਮਝਦਾ ਸਾਡੇ ਭਾਰਤ ਦਾ ਕਿਹੜਾ ਵੀ ਧਰਮ ਹੈ, ਜਿਹੜੀਆਂ ਵੀ ਵਿਅਕਤੀ, ਹਰ ਵਿਅਕਤੀ ਦੀ ਕ੍ਰਾਂਤੀਕਾਰੀ ਸੋਚ ਨੂੰ ਖੁੰਢਾ ਕਰਨ ਵਾਸਤੇ ਬ੍ਰਾਹਮਣੀ ਵਿਚਾਰਧਾਰਾ, ਜਿਹਨੂੰ ਅਸੀਂ ਮਨੂ ਸਿਮਰਤੀ ਦੇ ਮਾਧਿਅਮ ਤੋਂ ਵੀ ਕਹਿ ਲਈਏ ਜਾਂ ਉਹਨਾਂ ਦੇ ਗ੍ਰੰਥਾਂ ਤੋਂ ਕਹਿ ਲਈਏ, ਕਿਉਂਕਿ ਕੁਛ ਲੋਕ ਐਸੇ ਆ ਜਿਹੜੇ ਉਹ ਜਾਤ ਪਾਤ ਦੇ ਵਿੱਚ ਵਿਸ਼ਵਾਸ ਰੱਖ ਕੇ ਆਦਮੀ ਨੂੰ ਤੋੜ ਕੇ ਰੱਖਦੇ ਆ। ਕੁਛ ਧਰਮ ਹੈ, ਕੁਛ ਗ੍ਰੰਥ ਨੇ ਬ੍ਰਾਹਮਣੀ ਕਲਚਰ ਦੇ, ਪਰ ਦੂਸਰੇ ਪਾਸੇ ਅਸੀਂ ਦੇਖਦੇ ਹਾਂ ਜਦੋਂ ਵੀ ਜਿਹੜੇ ਮਨੁੱਖਤਾ ਨੂੰ ਇੱਕ ਮੁੱਠੀ 'ਚ ਬੰਨ੍ਹਣਾ ਚਾਹੁੰਦੇ ਆ, ਉਹਨਾਂ ਦੇ ਨਾਲ ਬ੍ਰਾਹਮਣੀ ਕਲਚਰ ਸਿਸਟਮ ਬਣੀ ਹੋ, ਉਹਨਾਂ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਦੇ ਨਾਲ ਉਹਨਾਂ ਨੂੰ ਅਲੱਗ-ਅਲੱਗ ਨਾਵਾਂ ਦੇ ਨਾਲ ਪਹਿਚਾਣਿਆ ਜਾਂਦਾ। ਜਿਵੇਂ ਸਿੱਖਾਂ ਨੂੰ ਖਾੜਕੂਆਂ ਦੇ ਨਾਂ ਦੇ ਉੱਤੇ ਜਾਂ ਅੱਤਵਾਦੀਆਂ ਦੇ ਨਾਂ ਦੇ ਉੱਤੇ ਜਾਂ ਖਾਲਿਸਤਾਨ ਦੇ ਨਾਂ ਦੇ ਉੱਤੇ ਬਦਨਾਮ ਕੀਤਾ ਜਾਂਦਾ। ਇਸੇ ਤਰ੍ਹਾਂ ਮੁਸਲਮਾਨ ਭਾਈਚਾਰੇ ਨੂੰ ਜਿਹੜੇ ਕੱਪੜੋਂ ਸੇ ਪਹਿਚਾਨੇ ਜਾਤੇ ਹੈ ਜਾਂ ਜਿਹੜੇ ਜਿਨਕੇ ਬੱਚੇ ਜ਼ਿਆਦਾ ਹੋਤੇ ਹੈ, ਇਹਨਾਂ ਨਾਮਾਂ ਦੇ ਨਾਲ ਟਾਰਚਰ ਕੀਤਾ ਜਾ ਰਿਹਾ ਸਮਾਜ ਨੂੰ।
ਜੀ, ਜੀ,
ਦੂਜੇ ਪਾਸੇ ਕ੍ਰਿਸਚਨਾਂ ਨੂੰ ਸਮਝ ਲਓ, ਉਹਨਾਂ ਨੂੰ ਬਦਨਾਮ, ਆਦੀਵਾਸੀ ਲੋਕਾਂ ਦੇ ਨਾਲ ਧੱਕਾ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ, ਜਦ ਕਿ ਕਾਨੂੰਨੀ ਤੌਰ 'ਤੇ ਉੱਥੇ ਕਬਜ਼ਾ ਨਹੀਂ ਕਰ ਸਕਦੇ।
ਜੀ। ਤੁਸੀਂ ਜੀ, ਮੈਂ ਥੋੜ੍ਹਾ ਜਿਹਾ ਆਪਾਂ ਪੋਲੀਟੀਕਲ ਵੀ ਆਉਂਦੇ ਹਾਂ।
ਫੇਰ ਵੀ ਜੀ
ਤੁਸੀਂ ਕਾਂਸ਼ੀ ਰਾਮ ਹੋਣਾ ਤੋਂ ਆਪਣੀ ਗੱਲ ਸ਼ੁਰੂ ਕੀਤੀ ਸੀਗੀ।
ਜੀ।
ਤੁਸੀਂ ਉਹਨਾਂ ਦਾ ਕਿੰਨਾ ਕੁ ਸਮਾਂ ਵਿਚਰਿਆ, ਉਹਨਾਂ ਨੂੰ ਨੇੜਾ ਕਿੰਨੇ ਕਿੰਨੇ ਕੁ ਸਾਲ ਦੇਖਿਆ?
ਕਾਂਸ਼ੀ ਰਾਮ ਜੀ ਦੇ ਨੇੜੇ ਅਸੀਂ 1981 ਤੋਂ ਲਾ ਕੇ 2003 'ਚ ਜਦੋਂ ਵੀ ਉਹ ਪੰਜਾਬ ਦੇ ਵਿੱਚ ਵਿਚਰਿਆ ਜਾਂ ਸਾਨੂੰ ਉਹਨਾਂ ਨੇ ਪੰਜਾਬ ਤੋਂ ਬਾਹਰ ਸੱਦਿਆ, ਉਹ ਸਾਰਾ ਸਮਾਂ ਉਹਨਾਂ ਦੇ ਨਾਲ ਰਹੇ।
ਜੀ। ਸੋ ਪੰਜਾਬ 'ਚ ਉਹਨਾਂ ਦਾ ਕਿੰਨਾ ਸਮਾਂ ਗੁਜ਼ਰਦਾ ਸੀ ਉਸ ਦੌਰਾਨ?
ਪੰਜਾਬ 'ਚ ਜਦੋਂ ਵੀ ਵੱਡਾ ਪ੍ਰੋਗਰਾਮ ਕੋਈ ਰੱਖਿਆ ਜਾਂਦਾ, ਉਸ ਪ੍ਰੋਗਰਾਮ ਦੇ ਵਿੱਚ ਮਹੀਨਿਆਂ ਬੱਧੀ ਤਿਆਰੀਆਂ ਕਰਨੀਆਂ ਪੈਂਦੀਆਂ ਸੀ ਉਸ ਪ੍ਰੋਗਰਾਮ ਦੀਆਂ।
ਨਹੀਂ, ਕਿਉਂਕਿ ਮੂਲ ਰੂਪ 'ਚ ਤਾਂ ਉਹ ਪੰਜਾਬ ਤੋਂ ਹੀ ਸੀਗੇ, ਪਰ ਬਾਅਦ 'ਚ ਉਹ ਜ਼ਿਆਦਾ ਸਮਾਂ ਪੰਜਾਬ 'ਚ ਬਿਤਾਉਂਦੇ ਸੀ ਜਾਂ ਯੂਪੀ ਦੇ ਵਿੱਚ?
ਪੰਜਾਬ ਨਹੀਂ, ਜ਼ਿਆਦਾ ਕਰਕੇ ਇਹ ਸਟੇਟ ਛੋਟੀ ਹੋਣ ਕਰਕੇ ਜ਼ਿਆਦਾ ਸਮਾਂ ਇੱਥੇ ਉਹਨਾਂ ਨੇ ਘੱਟ ਲਾਇਆ।
ਅੱਛਾ ਜੀ।
ਇੱਥੇ ਜ਼ਿਆਦਾ ਸਮੇਂ ਦੀ ਲੋੜ ਨਹੀਂ ਸੀ, ਕਿਉਂਕਿ ਉਹ ਦੂਜੇ ਪਾਸੋਂ ਇਹ ਵੀ ਸੋਚਦੇ ਵੀ ਪੰਜਾਬ ਦੇ ਲੋਕ ਕਾਫੀ ਖੁਸ਼ਹਾਲ ਹੈ, ਇਹ ਜਲਦੀ ਸਮਝ ਵੀ ਜਾਣਗੇ ਔਰ ਇੱਥੇ ਸਿੱਖੀ ਦਾ ਇੱਕ ਸੰਘਰਸ਼ ਵੀ ਹੈ ਵੀ ਇੱਥੇ ਜ਼ਿਆਦਾ ਕੋਈ ਗੱਲ ਨਹੀਂ, ਵੀ ਜਿੱਥੇ ਜ਼ਿਆਦਾ ਲੋਕਾਂ ਦੇ ਨਾਲ ਉਹਨਾਂ ਨਾਲ ਧੱਕਾ ਹੋ ਰਿਹਾ, ਉਹਨਾਂ ਸਟੇਟਾਂ ਵਿੱਚ ਜ਼ਿਆਦਾ ਕੰਮ ਕਰਨ ਦੀ ਲੋੜ ਆ।
ਅੱਛਾ ਜੀ। ਜੀ।
ਇਸ ਕਰਕੇ ਉਹਨਾਂ ਨੇ ਯੂਪੀ ਨੂੰ ਪਹਿਲ ਦਿੱਤੀ, ਹੋਰ ਸਟੇਟਾਂ ਨੂੰ ਪਹਿਲ ਦਿੱਤੀ।
ਜੀ। ਸੋ ਸਿੱਖੀ ਬਾਰੇ ਉਹਨਾਂ ਦੇ ਮਤਲਬ ਵਿਚਾਰ ਸੀਗੇ ਕਿ ਸਿੱਖੀ ਦਾ ਕਰਕੇ ਇੱਥੇ ਥੋੜ੍ਹਾ ਜਾਤ ਪਾਤ ਬਾਕੀ ਸੂਬਿਆਂ ਨਾਲੋਂ ਘੱਟ ਹੈ।
ਸਿੱਖੀ ਦੇ ਮਾਮਲੇ ਵਿੱਚ ਤਾਂ ਉਹ ਧੁਰੋਂ ਅੰਦਰੋਂ ਤਿਆਰ ਸੀ, ਕਿਉਂਕਿ ਉਹਨਾਂ ਦਾ ਪਿਛੋਕੜ ਜਿਹੜਾ ਪਰਿਵਾਰ ਹੈ, ਉਹਨਾਂ ਦੇ ਪਿਤਾ ਜੀ ਸਿੱਖ ਸਨ, ਸਰ ਹਰੀ ਸਿੰਘ ਉਹਨਾਂ ਦਾ ਨਾਂ ਸੀ।
ਅੱਛਾ ਜੀ। ਅੱਛਾ ਜੀ।
ਉਹਨਾਂ ਦੇ ਛੋਟੇ ਬ੍ਰਦਰ ਉਹਨਾਂ ਦੇ ਨਾਂ ਦਰਬਾਰਾ ਸਿੰਘ ਤੇ ਹਰਬੰਸ ਸਿੰਘ।
ਜੀ।
ਸਿਰਫ ਕਾਂਸ਼ੀ ਰਾਮ ਜੀ ਪਹਿਲੀ ਸੰਤਾਨ ਸੀ ਮਾਤਾ ਦੀ, ਤਾਂ ਉਹ ਨਾਨਕੇ ਪਰਿਵਾਰ 'ਚ ਜੰਮੇ। ਨਾਨਕਾ ਪਰਿਵਾਰ ਨੇ ਉਹਨਾਂ ਦਾ ਨਾਂ ਕਾਂਸ਼ੀ ਰਾਮ ਰੱਖਤਾ ਤਾਂ ਕਿ ਉਹ ਕਾਂਸ਼ੀ ਰਾਮ ਦੇ ਨਾਂ 'ਤੇ ਮਸ਼ਹੂਰ ਹੋਏ, ਜਦ ਕਿ ਉਹਨਾਂ ਦੇ ਅੰਦਰ ਸਿੱਖੀ ਸੀ।
ਅੱਛਾ ਜੀ। ਜੀ।
ਕਿਉਂਕਿ ਜਦੋਂ ਲੋਕ ਸਭਾ ਦੇ ਵਿੱਚ ਇੱਕ ਵਾਰ ਬੋਲੇ, ਉਹ ਬੈਠੇ ਸੀ ਲੋਕ ਸਭਾ ਦੇ ਵਿੱਚ, ਵਾਜਪਾਈ ਨੇ ਕਿਤੇ ਇੱਕ ਉਹਨਾਂ ਦੇ ਉੱਤੇ ਨਾ ਕਮੈਂਟਸ ਕੀਤਾ ਕਿ ਬਹੁਜਨ ਸਮਾਜ ਪਾਰਟੀ ਦਾ ਕੀ ਹੈ, ਬਹੁਜਨ ਸਮਾਜ ਪਾਰਟੀ ਦਾ ਕੋਈ ਚੋਣ ਮੈਨੀਫੈਸਟੋ ਨਹੀਂ ਹੈ, ਕੋਈ ਕੁਛ ਨਹੀਂ ਹੈ, ਇਹਨਾਂ ਦੀ ਕੀ ਗੱਲ ਕਰ।
ਹੂੰ। ਹੂੰ।
ਕਾਂਸ਼ੀ ਰਾਮ ਜੀ ਨੂੰ ਸਮਾਂ ਮਿਲਿਆ ਜਦੋਂ ਕਾਂਸ਼ੀ ਰਾਮ ਜੀ ਨੇ ਕਿਹਾ, मिस्टर वाजपेयी, आप कहते हो कि बहुजन समाज पार्टी का क्या है, इनका तो मैनिफेस्टो नहीं है कोई भी, तो सुनो ध्यान से, आप जो भी मैनिफेस्टो बनाते हो या दूसरी पार्टियां मैनिफेस्टो बनाती हैं, उनको कभी लागू करने की कोशिश की या सिर्फ बनाकर डस्टबिन में डाल देते हो?
ਹੂੰ।
और आप कहते हो बीएसपी का मैनिफेस्टो नहीं है, सुनो, मेरी बीएसपी का जो मैनिफेस्टो गुरु ग्रंथ साहब में दर्ज है।
ਜੀ।
ਤਾਂ ਇਸ ਕਰਕੇ ਉਹ ਬਹੁਤ ਵੱਡੇ ਪੈਮਾਨੇ ਦੇ ਉੱਤੇ ਸਿੱਖੀ ਨਾਲ ਜੁੜੇ ਹੋਏ ਸੀ, ਸਿੱਖ ਸੰਘਰਸ਼ ਨੂੰ ਚੰਗੀ ਤਰ੍ਹਾਂ ਸਮਝਦੇ ਸੀ। ਅਤੇ ਉਹ 1999 ਦੇ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਵੱਡਾ ਇੱਕ ਇਕੱਠ ਕੀਤਾ ਗਿਆ, ਜਦੋਂ ਖਾਲਸਾ ਸਾਜਨਾ ਦਿਵਸ ਦਾ 300 ਸਾਲਾਂ ਸੀ।
ਜੀ।
ਉੱਥੇ ਉਹਨਾਂ ਨੇ ਬਹੁਤ ਵੱਡੇ ਪੱਧਰ 'ਤੇ ਉੱਤੇ ਗੱਲ ਕਹੀ ਕਿ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਗੁਰੂ ਸਾਹਿਬ 300 ਸਾਲ ਪਹਿਲਾਂ ਭਾਰਤੀ ਸਮਾਜ ਦੀ ਜਾਤ ਪਾਤ ਤੋੜਨ ਦੀ ਗੱਲ ਕਹਿ ਕੇ ਗਏ। ਜਾਤ ਪਾਤ ਤੋੜੀ ਉਹਨਾਂ ਨੇ, ਖਾਲਸਾ ਸਾਜਨਾ ਸਾਜਿਆ, ਉੱਥੇ ਕੋਈ ਜਾਤੀ ਪਾਤੀ ਵਿਤਕਰਾ ਨਹੀਂ ਸੀ।
ਜੀ।
300 ਸਾਲ ਬੀਤਣ ਤੋਂ ਬਾਅਦ ਵੀ ਅੱਜ ਤੱਕ ਮੇਰਾ ਸਮਾਜ ਸੀਰੀ ਕਿਉਂ ਆ? ਮੇਰੇ ਸਮਾਜ ਤੋਂ ਭਾਵ ਉਹਨਾਂ ਦਾ ਸੀ SC, ST, OBC, minority ਦੇ ਲੋਕ, ਉਹ ਇੰਨੇ ਕਮਜ਼ੋਰ ਜਾਂ ਉਹ ਕਿਸੇ ਦੇ ਉੱਤੇ ਨਿਰਭਰ ਕਿਉਂ ਨੇ? ਗੁਰੂ ਸਾਹਿਬ ਤਾਂ ਸਾਨੂੰ ਪਾਤਸ਼ਾਹੀਆਂ ਦੇਣਾ ਚਾਹੁੰਦੇ ਸੀ, ਉਹ ਪਾਤਸ਼ਾਹੀਆਂ ਦਾ ਸੰਕਲਪ ਕਿੱਥੇ ਗਿਆ?
ਜੀ।
ਇਸ ਕਰਕੇ ਉਹ ਜਿਹੜੀ ਬਦਕਿਸਮਤੀ ਦੀ ਮੈਂ ਪਹਿਲਾਂ ਗੱਲ ਕਰੀ ਹੈ ਕਿ ਸਿੱਖ ਸਮਾਜ ਦੇ ਵਿੱਚ
ਜਿਹੜਾ ਵਾਕ ਉਹ ਮਹਾਰਾਜ ਦਾ ਬਹੁਤ ਮਸ਼ਹੂਰ ਹੈ ਕਿ ਇਨ ਗਰੀਬ ਸਿੱਖਨ ਕੋ ਦੇਹੁ ਪਾਤਸ਼ਾਹੀ।
ਬਿਲਕੁਲ ਗੁਰੂ ਸਾਹਿਬ ਨੇ ਇਹ ਵੀ ਕਿਹਾ ਔਰ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਹਾਂ ਬਈ ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ।
ਜੀ।
ਤੋ ਇਸ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਕਹਿੰਦੇ ਆ ਕਿ ਨੀਚ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ।
ਜਿੱਥੇ ਨੀਚ ਸਮਾਲੀਅਨ ਤਿੱਥੇ ਨਜ਼ਰ ਤੇਰੀ ਬਖਸ਼ੀਸ਼। ਗੁਰੂ ਸਾਹਿਬ ਤਾਂ ਗੁਰੂ ਰਵਿਦਾਸ ਜੀ ਤੋਂ, ਫਰੀਦ ਜੀ ਤੋਂ ਲਾ ਕੇ ਸ਼ੁਰੂ ਤੱਕ ਜਿਹੜਾ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ, ਇਸ ਤੋਂ ਵੱਡਾ ਹੋਰ ਕੋਈ ਸੰਕਲਪ ਹੀ ਨਹੀਂ।
ਜੀ,
ਜੇ ਤੁਸੀਂ ਮਨੁੱਖਤਾ ਨੂੰ ਜਾਂ ਇਹ ਕਹੀਏ ਜੀਵ ਜੰਤੂ ਨੂੰ ਜਾਂ ਵਾਤਾਵਰਨ ਨੂੰ ਅਸੀਂ ਸਾਫ਼ ਸੁਥਰਾ ਰੱਖਣਾ ਚਾਹੁੰਦੇ ਹਾਂ, ਜਾਂ ਮਨੁੱਖ ਨੂੰ ਬਿਹਤਰ ਬਣਾਉਣਾ ਚਾਹੁੰਦੇ ਹਾਂ, ਜਾਂ ਜੀਵ ਜੰਤੂਆਂ ਦੀ ਰੱਖਿਆ ਕਰਨਾ ਚਾਹੁੰਦੇ ਹਾਂ, ਤਾਂ ਇਹ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਉੱਤੇ ਕੋਈ ਚੀਜ਼ ਨਹੀਂ ਹੈ।
ਜੀ ਸੋ ਜਿਹੜਾ ਮਿਸ਼ਨ ਸੀ ਉਹ ਕਾਂਸ਼ੀ ਰਾਮ ਹੁਣਾਂ ਦਾ, ਤੁਹਾਨੂੰ ਲੱਗਦਾ ਵੀ ਉਹ ਹਾਈਜੈਕ ਹੋ ਗਿਆ, ਉਹਨਾਂ ਤੇ ਜਿਉਂਦੇ ਜੀ ਕਰ ਲਿਆ ਗਿਆ?
ਜਿਉਂਦੇ ਜੀ ਉਹ ਜਿਹੜੀ ਮੈਂ ਤੁਹਾਨੂੰ ਪਹਿਲਾਂ ਘਟਨਾ ਦੱਸੀ ਆ, 15 ਸਤੰਬਰ 2003 ਨੂੰ ਕਾਂਸ਼ੀ ਰਾਮ ਜੀ ਨੂੰ ਬੰਦੀ ਬਣਾ ਲਿਆ ਗਿਆ। 8 ਅਕਤੂਬਰ ਰਾਤ ਨੂੰ, 8 ਅਕਤੂਬਰ 2006 ਨੂੰ ਉਹਨਾਂ ਦੀ ਮੌਤ ਹੁੰਦੀ ਹੈ।
ਜੀ
2.5-3 ਸਾਲ ਉਹ ਅੰਦਰ ਬੰਦ ਕਰਕੇ ਰੱਖੇ ਗਏ। ਤੇ ਉਹ ਆਸਤਾ ਆਸਤਾ ਜਿਹੜੀ BSP ਦਾ ਸੈਂਟਰ ਕੰਟਰੋਲ ਸੀ ਜਿਹੜਾ, ਉਹਦੇ ਉੱਤੇ ਬ੍ਰਾਹਮਣਾਂ ਨੇ ਕਬਜ਼ਾ ਕਰ ਲਿਆ। ਬ੍ਰਾਹਮਣਾਂ ਨੇ ਕਬਜ਼ਾ ਕੀਤਾ ਤੇ ਉਹ ਸਾਰੀ ਸਿਸਟਮ ਨੂੰ ਤਹਿਸ ਨਹਿਸ ਕਰਕੇ ਰੱਖਤਾ। ਅੱਜ ਜੇ ਬਹੁਜਨ ਸਮਾਜ ਪਾਰਟੀ ਦਾ ਕੋਈ ਨਾਂ ਵੀ ਲੈਂਦੇ ਆ ਤਾਂ ਸੋਚਣਾ ਪੈਂਦਾ ਕਿ ਬੂਟਾ ਬਹੁਤ ਵਧੀਆ ਲਾਇਆ ਸੀ ਔਰ ਉਸ ਬੂਟੇ ਦਾ ਫਲ ਵੀ ਬਹੁਤ ਵਧੀਆ ਸੀ, ਫਲ ਵਧੀਆ ਲੱਗਣਾ ਸੀ।
ਜੀ
ਕਾਸ਼ ਉਹ ਬੂਟਾ ਉਸੇ ਤਰ੍ਹਾਂ ਜਿਵੇਂ ਕਾਂਸ਼ੀ ਰਾਮ ਜੀ ਉਹਨੂੰ ਰੱਖਣਾ ਚਾਹੁੰਦੇ ਸੀ, ਉਹਦੀ ਪਰਵਰਿਸ਼ ਕਰਨਾ ਚਾਹੁੰਦੇ ਸੀ, ਸਾਡੀ ਸੈਂਟਰ ਦੀ ਲੀਡਰਸ਼ਿਪ ਉਸੇ ਤਰ੍ਹਾਂ ਚਾਹੁੰਦੀ ਤਾਂ ਅੱਜ ਬਹੁਤ ਪਰਿਵਰਤਨ ਹੋਣਾ ਸੀ।
ਜੀ ਜੀ।
ਮੈਂ ਸਮਝਦਾ ਵੀ ਜਿਵੇਂ ਅੱਜ ਪੰਜਾਬ ਦੇ ਵਿੱਚ ਜਾਂ ਹੋਰ ਮੈਂ ਬਹੁਤ ਸਾਰੇ ਪੇੜਾਂ ਦੇ ਉੱਤੇ ਇੱਕ ਪਤਲੀ ਜਿਹੀ ਤਾਰ ਦਿਖਦਾ, ਤਾਰ ਜਿਹੀ ਵਿਛ ਜਾਂਦੀ, ਨਾ ਉਹਦੀ ਜੜ੍ਹ ਹੁੰਦੀ ਹੈ ਨਾ ਉਹਦੇ ਪੱਤੇ ਹੁੰਦੇ ਆ, ਲੋਕ ਉਹਨੂੰ ਅਮਰਵੇਲ ਕਹਿੰਦੇ ਆ।
ਜੀ।
ਮੈਂ ਸਮਝਦਾ ਕਿ ਬਹੁਜਨ ਸਮਾਜ ਪਾਰਟੀ ਦੇ ਉਸ ਬੂਟੇ ਦੇ ਉੱਤੇ ਅਮਰਵੇਲ, ਜਿਹਨੂੰ ਮੈਂ ਬ੍ਰਾਹਮਣੀ ਵੇਲ ਕਹਿ ਸਕਦਾ, ਬ੍ਰਾਹਮਣੀ ਵੇਲ ਨੇ ਸਾਰੇ ਪੇੜ ਨੂੰ ਸੁਕਾ ਕੇ ਇੱਕ ਕਿਸਮ ਦਾ ਸਮੇਟ ਕੇ ਰੱਖ ਦਿੱਤਾ ਤੇ ਪੰਜਾਬ 'ਚ ਕੀ ਬਾਹਰ ਕਿਸੇ ਵੀ ਇੰਡੀਆ ਦੇ ਵਿੱਚ ਕੋਈ ਗੱਲ ਨਹੀਂ ਹੈ।
ਜੀ। ਸੋ ਹੁਣ ਤੁਸੀਂ ਕਿਉਂਕਿ ਜਿਹੜੀ ਬਹੁਜਨ ਦਰਵੜ ਪਾਰਟੀ ਆ, ਸੋ ਇੱਕ ਤਾਂ ਇਹਦਾ ਨਾਮ ਥੋੜ੍ਹਾ ਜਿਹਾ ਐਕਸਪਲੇਨ ਕਰਿਓ, ਕਿਉਂਕਿ ਮੈਂ ਗੱਲ ਕਰ ਰਿਹਾ ਸੀ ਜੀਵਨ ਸਿੰਘ ਹੁਣਾਂ ਨਾਲ, ਉਹ ਕਹਿੰਦੇ ਵੀ ਇਹ ਮੇਰੀ ਜਨਮ ਮਾਂ ਭੂਮੀ ਆ, ਕਹਿੰਦੇ ਪੰਜਾਬ ਮੈਂ ਬਾਹਰੋਂ ਨਹੀਂ ਆਇਆ, ਕਿਉਂਕਿ ਉਹਨਾਂ ਨੇ ਪੁਰਾਣੀ ਗੱਲ ਕੀਤੀ ਵੀ ਦਰਵਿੜਨ ਲੋਕ ਜਿਹੜੇ ਸੀ ਉਹ ਮੂਲ ਰੂਪ ਦੇ ਵਿੱਚ ਜਿਹੜੀ ਉਹਨਾਂ ਨੇ ਸਿੰਧੂ ਘਾਟੀ ਜਾਂ ਹੜੱਪਾ ਸੱਭਿਅਤਾ ਦੀ ਗੱਲ ਕੀਤੀ ਵੀ ਅਸੀਂ ਜਿਹੜਾ ਅਨਡਿਵਾਈਡਡ ਪੰਜਾਬ ਸੀ, ਅਣਵੰਡਿਆ ਪੰਜਾਬ, ਅਸੀਂ ਉਹਦੇ ਚੋਂ ਹੀ ਨਿਕਲੇ ਹੋਏ ਆ। ਸੋ ਤੁਸੀਂ ਥੋੜ੍ਹਾ ਜਿਹਾ ਨਾਮ ਨੂੰ ਐਕਸਪਲੇਨ ਕਰਿਓ ਵੀ ਕਿਵੇਂ ਪਾਰਟੀ ਦਾ ਜਿਹੜਾ ਇਹਦੀ ਬਣਤਰ ਹੈ।
ਨਹੀਂ, ਬਿਲਕੁਲ ਠੀਕ ਹੈ ਜਿਹੜੀ ਗੱਲ ਉਹਨਾਂ ਨੇ ਕਹੀ ਆ। ਜਦੋਂ ਅਸੀਂ ਸਿੰਧੂ ਘਾਟੀ ਦੀ ਸੱਭਿਅਤਾ ਦੇ ਬਾਰੇ ਪੜ੍ਹਦੇ ਹਾਂ ਤਾਂ ਜਦੋਂ ਆਰੀਆ ਲੋਕ ਬਾਹਰੋਂ ਆਉਂਦੇ ਨੇ ਤਾਂ ਉਹਨਾਂ ਦਾ ਸਾਹਮਣਾ ਪਹਿਲਾਂ ਆ ਕੇ ਦਰਾਵੜਾਂ ਦੇ ਨਾਲ, ਸੰਥਾਲਾਂ ਦੇ ਨਾਲ, ਇਸ ਤਰ੍ਹਾਂ 5, 7, 10 ਕਬੀਲੇ ਸੀ, ਜਿਨ੍ਹਾਂ ਵਿੱਚੋਂ ਦਰਾਵੜ ਕਬੀਲਾ ਬਹੁਤ ਵੱਡਾ ਸੀ। ਇਹ ਪੰਜਾਬ, ਜੰਮੂ ਕਸ਼ਮੀਰ, ਸਾਊਥ ਤੱਕ ਜੇ ਗਏ, ਇਹ ਜਿਹੜੇ ਲੋਕ ਸੀ ਧੱਕੇ ਗਏ ਉੱਧਰ ਨੂੰ।
ਪੰਜਾਬ ਦੇ ਲੋਕ ਜਿਹੜੇ ਕੁਛ ਅੜ ਗਏ, ਜਿਨ੍ਹਾਂ ਦੇ ਵਿੱਚ ਉਹ ਕ੍ਰਾਂਤੀਕਾਰੀ ਖੂਨ ਸੀਗਾ, ਉਹ ਲੜਨ ਲੱਗ ਪਏ ਅਤੇ ਜਿਹੜੇ ਨਹੀਂ ਸੀ ਲੜ ਸਕੇ ਉਹ ਕਿਵੇਂ ਨਾ ਕਿਵੇਂ ਧੱਕੇ ਗਏ, ਉਹ ਸਾਊਥ ਵੱਲ ਚਲੇ ਗਏ।
ਜੀ।
ਕਿਉਂਕਿ ਫਿਰ ਵੀ ਉਹਨਾਂ ਨੇ ਇਸ ਗੱਲ ਨੂੰ ਯਾਦ ਰੱਖਿਆ ਕਿ ਅਸੀਂ ਦਰਾਵੜ ਕੌਮ ਹੈ, ਉਹਨਾਂ ਨੇ ਉੱਥੇ ਆਪਣੀ ਦਰਾਵੜੀ ਸੱਭਿਅਤਾ ਕਾਇਮ ਰੱਖੀ।
ਜੀ।
ਅਸੀਂ ਪੰਜਾਬ ਦੇ ਲੋਕਾਂ ਨੇ ਕਿਉਂ ਨਹੀਂ ਯਾਦ ਰੱਖ ਸਕੇ ਅਸੀਂ? ਕਿਉਂਕਿ ਇੱਥੇ ਗੁਰੂਆਂ ਦਾ ਸਾਡੇ ਦਾ ਆਗਮਨ ਹੋ ਗਿਆ, ਗੁਰੂ ਰਵਿਦਾਸ ਜੀ ਆ ਗਏ, ਕਬੀਰ ਜੀ ਆ ਗਏ, ਨਾਮਦੇਵ ਜੀ ਆ ਗਏ, ਇੱਧਰ ਗੁਰੂ ਨਾਨਕ ਸਾਹਿਬ ਨੇ ਮੂਵਮੈਂਟ ਖੜ੍ਹੀ ਕਰ ਲਈ। ਤਾਂ ਇੱਥੋਂ ਅਸੀਂ ਉਸ ਦਰਾਵੜ ਵਾਲੀ ਸੱਭਿਅਤਾ ਜਿਹੜੀ ਸੀ ਨਾ, ਹੌਲੀ ਹੌਲੀ ਸਾਡੇ ਦਿਮਾਗ 'ਚੋਂ ਵਿਸਰ ਗਈ, ਕਿਉਂਕਿ ਆਸਤਾ ਆਸਤਾ ਜਿਹੜੀ ਸੱਭਿਅਤਾ ਸਿੱਖ ਸੱਭਿਅਤਾ ਹੈਗੀ ਆ, ਉਹ ਸਾਡੇ 'ਤੇ ਪ੍ਰਵੇਸ਼ ਕਰ ਗਈ।
ਜੀ।
ਇਹ ਦਰਾਵੜੀ ਸੱਭਿਅਤਾ।
ਸੋ ਹੁਣ ਤੁਹਾਡਾ ਨਿਸ਼ਾਨਾ ਕੀ ਆ? ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਚੋਣਾਂ ਕਿਹੋ ਜਿਹੀਆਂ ਹੁੰਦੀਆਂ ਨੇ, ਕੀ ਹੁੰਦਾ ਚੋਣਾਂ ਦੇ ਵਿੱਚ, ਕਿੰਨਾ ਖਰਚਾ ਹੁੰਦਾ ਆ, ਕਿਵੇਂ ਜਿੱਤੀਆਂ ਜਾਂਦੀਆਂ ਨੇ, ਕਿਵੇਂ ਮੈਨੇਜ ਕੀਤੀਆਂ ਜਾਂਦੀਆਂ ਨੇ।
ਜੀ।
ਸੋ ਜੀਵਨ ਸਿੰਘ ਹੁਣੀ ਕਹਿੰਦੇ ਆ ਕਿ ਮੈਂ ਇੱਕ ਓਪਰਚੁਨਿਟੀ ਦੇ ਤੌਰ 'ਤੇ ਲੈ ਰਿਹਾ ਇਹਨਾਂ ਇਲੈਕਸ਼ਨ ਨੂੰ, ਵੀ ਵੱਧ ਤੋਂ ਵੱਧ ਇਹਨਾਂ ਵਿੱਚ ਪ੍ਰਚਾਰ ਕਰ ਸਕਾਂ, ਆਪਣਾ ਮੈਸੇਜ ਦੇ ਸਕਾਂ। ਸੋ ਤੁਹਾਡਾ ਵੀ ਕੋਈ ਨਿਸ਼ਾਨਾ ਹੈ? ਤੁਸੀਂ ਵੀ ਉਸੇ ਪਾਰਟੀ ਦੇ ਮੈਂਬਰ ਹੋ, ਤੁਸੀਂ ਕਿਵੇਂ ਦੇਖਦੇ ਹੋ, ਕੀ ਨਿਸ਼ਾਨੇ ਨੇ ਤੁਹਾਡੇ?
ਦੇਖੋ, ਇਸ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਤਿੰਨ ਉਮੀਦਵਾਰ ਉਤਾਰੇ ਨੇ।
ਜੀ।
ਜੀਵਨ ਜੀ ਸਾਡੇ ਪਾਰਟੀ ਦੇ ਅਧਿਅਕਸ਼ ਨੇ, ਉਹਨਾਂ ਨੂੰ ਹੁਸ਼ਿਆਰਪੁਰ ਤੋਂ, ਇੱਕ ਮੁੰਡਾ ਜਲੰਧਰ ਤੋਂ, ਉਹਨਾਂ ਨੂੰ ਅਸੀਂ ਲੁਧਿਆਣੇ ਤੋਂ ਕਢਾਇਆ।
ਉਹਨਾਂ ਕੀ ਨਾਮ ਹੈ ਜੀ?
ਉਹਦਾ ਨਾਮ ਪ੍ਰਿਤਪਾਲ ਸਿੰਘ ਹੈ।
ਇਹ ਪੰਜਾਬ ਦਾ ਹੀ ਹੈ?
ਪੰਜਾਬ ਦਾ, ਜਲੰਧਰ ਦਾ।
ਅੱਛਾ ਜੀ।
ਅਤੇ ਇੱਕ ਜਸਪਾਲ ਸਿੰਘ ਜੀ ਅਨੰਦਪੁਰ ਸਾਹਿਬ ਤੋਂ।
ਅੱਛਾ ਜੀ।
ਤਿੰਨ ਉਮੀਦਵਾਰ ਅਸੀਂ ਪੰਜਾਬ ਦੇ ਵਿੱਚ ਖੜ੍ਹੇ ਕੀਤੇ ਨੇ। ਜਿੱਥੋਂ ਤੱਕ ਉਮੀਦੀ ਦਾ ਸਵਾਲ ਹੈ, ਕਾਂਸ਼ੀ ਰਾਮ ਜੀ ਹਮੇਸ਼ਾ ਕਿਹਾ ਕਰਦੇ ਸੀ ਵੀ ਨੋਟਾਂ ਵਾਲਿਆਂ ਦੀ ਸਰਕਾਰ ਨਹੀਂ ਬਣਨੀ ਚਾਹੀਦੀ, ਵੋਟਾਂ ਵਾਲਿਆਂ ਦੀ ਸਰਕਾਰ ਬਣਨੀ ਚਾਹੀਦੀ ਹੈ। ਵੋਟ ਬਹੁਜਨ ਸਮਾਜ ਦੇ ਕੋਲ ਜ਼ਿਆਦਾ ਨੇ, ਨੋਟ 3% ਲੋਕਾਂ ਦੇ ਕੋਲ ਜ਼ਿਆਦਾ ਨੇ।
ਜੀ।
ਉਹ ਆਪਣੇ 3% ਜਿਹੜੇ ਲੋਕ ਨੇ, ਨੋਟਾਂ ਦੀ ਦੁਰਵਰਤੋਂ ਕਰਕੇ ਆਮ ਲੋਕਾਂ ਨੂੰ ਭੰਬਲ ਭੂਸੇ 'ਚ ਪਾ ਕੇ ਉਹ ਆਪਣਾ ਉਹਨਾਂ ਦਾ ਵੋਟ ਹਥਿਆ ਲੈਂਦੇ ਨੇ। ਜਾਂ ਬਹੁਤ ਸਾਰੀ ਜਗ੍ਹਾ ਤੋਂ ਇਸ ਤਰ੍ਹਾਂ ਦੀਆਂ ਕੰਪਲੇਂਟਾਂ ਆਉਂਦੀਆਂ ਕਿ ਬੂਥ ਕੈਪਚਰ ਹੋ ਰਹੇ ਨੇ, ਮਸ਼ੀਨਾਂ ਦੇ ਵਿੱਚ ਕੋਈ ਗੜਬੜ ਵੀ ਸ਼ੋਅ ਹੋ ਰਹੀ ਹੈ, ਕਿ ਮਸ਼ੀਨਾਂ ਦੇ ਵਾਸਤੇ ਬਹੁਤ ਸਾਰਾ ਅੰਦੋਲਨ ਵੀ ਦਿੱਲੀ ਦੇ ਵਿੱਚ ਹੋਇਆ।
ਜੀ।
ਤਾਂ ਕਿਸੇ ਨਾ ਕਿਸੇ ਸਿਸਟਮ ਨਾਲ ਉਹਨਾਂ ਨੇ ਆਪਣੇ ਪੈਸੇ ਨੂੰ ਉਪਯੋਗ ਕਰਕੇ, ਉਹਨਾਂ ਨੇ ਪੈਸੇ ਨੂੰ ਸਿਸਟਮ ਨੂੰ ਵਰਤ ਕੇ ਜਿਹੜੇ ਲੋਕ ਅਸਲ ਵਿੱਚ ਹੱਕਦਾਰ ਨੇ, ਜਿਨ੍ਹਾਂ ਦੀ ਵੋਟ ਦਾ ਸਹੀ ਇਸਤੇਮਾਲ ਮੁਲਕ ਦੇ ਭਲੇ ਵਾਸਤੇ ਹੋਣਾ ਚਾਹੀਦਾ, ਲੋਕਾਂ ਦੇ ਭਲਾਈ ਵਾਸਤੇ ਹੋਣਾ ਚਾਹੀਦਾ, ਉਹ ਨੋਟਾਂ ਵਾਲੇ ਲੋਕ ਵੋਟਾਂ ਲੁੱਟ ਕੇ ਲੈ ਜਾਂਦੇ ਨੇ, ਆਮ ਲੋਕ ਫਿਰ ਉੱਥੇ ਦੇ ਉੱਥੇ ਰਹਿ ਜਾਂਦੇ ਆ।
ਜੀ। ਜੀ। ਨਹੀਂ ਉਹ ਤਾਂ ਹੋਰ ਆ, ਜਿਵੇਂ ਆਪਾਂ ਗੱਲ ਕਰ ਹੀ ਰਹੇ ਹਾਂ, ਪਰ ਉਹ 'ਚ ਤੁਹਾਡੀ ਰਣਨੀਤੀ ਕੀ ਹੈ?
ਜੀ। ਹੁਣ ਸਾਡੀ ਰਣਨੀਤੀ ਇਹ ਹੈ, ਜਿਵੇਂ ਕਾਂਸ਼ੀ ਰਾਮ ਜੀ ਨੇ ਇਲਾਹਾਬਾਦ ਤੋਂ ਚੋਣ ਲੜਿਆ ਸੀ, ਕਾਂਸ਼ੀ ਰਾਮ ਨੇ ਉੱਥੇ ਇੱਕ ਫਾਰਮੂਲਾ ਦਿੱਤਾ ਸੀ ਸਾਡੇ ਸਮਾਜ ਨੂੰ, ਇੱਕ ਨੋਟ ਇੱਕ ਵੋਟ,
ਜੀ। ਇੱਕ ਅੱਛਾ ਜੀ।
ਇੱਕ ਨੋਟ ਇੱਕ ਵੋਟ, ਕਿ ਮੈਂ ਵੋਟ ਉਹ ਤੋਂ ਲੈਣੀ ਚਾਹੁੰਦਾ ਨੋਟ ਉਹ ਤੋਂ ਲੈਣਾ ਚਾਹੁੰਦਾ ਜਿਹੜਾ ਮੈਨੂੰ ਵੋਟ ਪਾਉਣੀ ਚਾਹੂਗਾ।
ਅੱਛਾ ਜੀ। ਅੱਛਾ ਜੀ।
ਮੈਂ ਚਾਹੁੰਦਾ ਵੀ ਜਦੋਂ ਵੋਟ ਦਾ ਵਾਰੀ ਆਊਗੀ ਉਦੋਂ ਤੁਸੀਂ ਵੋਟ ਪਾਇਓ, ਜਿਹੜੀ ਤਰੀਕ ਨਿਸ਼ਚਿਤ ਕੀਤੀ ਹੈ।
ਹਾਂਜੀ।
ਉਸ ਤੋਂ ਪਹਿਲਾਂ ਮੈਂ ਪ੍ਰਚਾਰ ਕਰ ਰਿਹਾ, ਅਗਰ ਤੁਹਾਡੇ ਮਨ 'ਚ ਆਉਂਦਾ ਕਿ ਮੈਂ ਵੋਟ ਤੁਹਾਨੂੰ ਪਾਉਣੀ ਚਾਹੁੰਦਾ ਤਾਂ ਮੈਨੂੰ ਇੱਕ ਨੋਟ ਵੀ ਦਿੱਤਾ ਜਾਵੇ।
ਅੱਛਾ ਜੀ।
ਤਾਂ ਜਦੋਂ ਸਾਰੇ ਨੋਟ ਉਹਨਾਂ ਨੇ ਆਪਣੇ ਬਕਸਾ ਰੱਖਿਆ ਸੀ ਬਕਾਇਦਾ ਇੱਕ ਡਰਮ ਕਿਸਮ ਦਾ, ਤੇ ਨੋਟ ਸਾਰੇ ਲੋਕ ਉਹਦੇ ਵਿੱਚ ਪਾਉਂਦੇ ਸੀ।
ਜੀ। ਜੀ।
ਉਹ ਨੋਟ ਜਿੱਦਣ ਵੋਟਾਂ ਗਿਣਨੀਆਂ ਸੀ ਉਸ ਤੋਂ ਇੱਕ ਦਿਨ ਪਹਿਲਾਂ ਗਿਣੇ ਗਏ।
ਅੱਛਾ ਜੀ।
ਨੋਟ ਜਿੰਨੇ ਨਿਕਲੇ, ਪਰ ਵੋਟਾਂ ਉਸ ਤੋਂ ਜ਼ਿਆਦਾ ਨਿਕਲੀਆਂ, ਜਾਣੀ ਲੋਕ
ਹਾਂਜੀ। ਅੱਛਾ ਜੀ, ਮਤਲਬ ਉਹ ਉਹਦੀਆਂ ਵੋਟਾਂ ਤਾਂ ਪੱਕੀਆਂ ਹੋ ਗਈਆਂ ਨੋਟਾਂ ਵਾਲੀਆਂ।
ਉਸ ਤੋਂ ਜ਼ਿਆਦਾ।
ਅੱਛਾ ਜੀ।
ਲੋਕਾਂ ਕੋਲੇ ਨੋਟ ਘੱਟ ਸੀ, ਵੋਟ ਸੀਗੀ ਜ਼ਿਆਦਾ।
ਅੱਛਾ ਜੀ।
ਨੋਟ ਘੱਟ ਨਿਕਲੇ, ਵੋਟ ਜ਼ਿਆਦਾ ਨਿਕਲੀ।
ਅੱਛਾ ਜੀ।
ਤਾਂ ਉਸ ਕਾਂਸ਼ੀ ਰਾਮ ਜੀ ਦੇ ਫਾਰਮੂਲੇ ਨੂੰ ਅਸੀਂ ਵੀ ਅਪਣਾਉਂਦੇ ਹਾਂ। ਅਸੀਂ ਵੀ ਉਹ ਬਕਸਾ ਲੈ ਕੇ, ਛੋਟੇ ਬਕਸੇ ਸਾਡੀ ਟੀਮਾਂ ਦੇ ਕੋਲੇ ਹੋਣਗੇ, ਉਹ 'ਤੇ ਬਕਾਇਦਾ ਲਿਖਿਆ ਹੋਇਆ ਵੀ ਇੱਕ ਵੋਟ ਇੱਕ ਨੋਟ, ਇੱਕ ਨੋਟ ਜਾਣੀ ਪਹਿਲਾਂ ਨੋਟ ਪਹਿਲਾਂ, ਵੋਟ ਬਾਅਦ 'ਚ।
ਅੱਛਾ ਜੀ। ਹਾਂਜੀ, ਵੋਟ ਬਾਅਦ 'ਚ।
ਉਸ ਫਾਰਮੂਲੇ ਨੂੰ ਅਪਣਾਵਾਂਗੇ।
ਤੁਸੀਂ ਉਲਟੀ ਗੰਗਾ ਵਗਾ ਰਹੇ ਹੋ।
ਨਹੀਂ, ਉਲਟੀ ਨਹੀਂ, ਉਹੀ ਗੱਲ ਹੈ।
ਹਾਂਜੀ ਹਾਂਜੀ, ਉਹੀ ਮਤਲਬ ਕਿ ਕਿਉਂਕਿ ਹੁਣ ਚੱਲਦਾ ਹੀ ਰਿਹਾ ਨਾ ਵੀ ਨਾਲੇ ਤੁਹਾਨੂੰ।
ਨਹੀਂ, ਚੱਲ ਤਾਂ ਰਿਹਾ ਜੀ ਵੀ ਹਾਂ ਵੀ ਤੁਸੀਂ ਨੋਟ ਲਓ, ਜੋ ਮਰਜ਼ੀ ਲਓ, ਸਾਨੂੰ ਵੋਟ ਪਾਓ।
ਹਾਂਜੀ ਹਾਂਜੀ।
ਪਰ ਅਸੀਂ ਕਹਿੰਦੇ ਵੀ ਜੇ ਵੋਟ ਸਾਨੂੰ ਪਾਉਣੀ ਆ ਤਾਂ ਭਾਈ ਸਾਨੂੰ ਨੋਟ ਵੀ ਦਿਓ।
ਗੱਲਾਂ ਤੇ ਇਹ ਵੀ ਸੁਣਦੇ ਵੀ ਕਈ ਥਾਂ ਤੇ ਟੀਵੀ ਫਰਿੱਜਾਂ ਮਿਲਦੀਆਂ ਵੱਡੇ ਟੱਬਰਾਂ ਨੂੰ।
ਬੜਾ ਕੁਝ ਕਰ ਰਿਹਾ ਜੀ ਉਹ ਉਹਨਾਂ ਨੇ, ਕਿਉਂਕਿ ਸਾਡੇ ਸਮਾਜ ਨੂੰ ਸਮਝਣਾ ਪਊ ਇਹ ਵੀ ਜਿਹੜੇ ਲੋਕ ਸਾਡੇ ਤੇ ਕਰੋੜਾਂ ਅਰਬਾਂ ਰੁਪਈਆ ਸਾਨੂੰ ਸ਼ਰਾਬਾਂ ਵਾਸਤੇ, ਫਰਿੱਜਾਂ ਵਾਸਤੇ ਜਾਂ ਟੀਵੀਆਂ ਵਾਸਤੇ ਜਾਂ ਹੋਰ ਇਸ ਤਰ੍ਹਾਂ ਦੇ ਸਾਧਨਾਂ ਵਾਸਤੇ ਦੇ ਰਹੇ ਨੇ, ਉਹ ਸਾਨੂੰ ਬਾਅਦ 'ਚ ਕੀ ਦੇਣਗੇ?
ਅੱਛਾ ਜੀ। ਹਾਂਜੀ। ਜੀ।
ਜੇ ਸਾਡੇ ਮੁਲਕ ਦਾ, ਸਾਡੇ ਸਮਾਜ ਦਾ ਕੋਈ ਉਥਾਨ ਨਹੀਂ ਹੋ ਰਿਹਾ, ਇਹਦਾ ਮਤਲਬ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਜੋ ਸਾਨੂੰ ਦਿੰਦੇ ਆ ਅਸੀਂ ਉਹ ਲੈ ਲੈਂਦੇ ਆ, ਉਸ ਤੋਂ ਬਾਅਦ 5 ਸਾਲ ਸਾਡੇ ਵੱਲ ਉਹ ਝਾਕਦੇ ਨਹੀਂ, ਸਾਡੀ ਸਮਾਜ ਨੂੰ ਕੁਛ ਨਹੀਂ ਦਿੰਦੇ।
ਜੀ।
ਹਾਲਾਂਕਿ ਉਹ ਲੋਕਾਂ ਦਾ ਹੀ ਪੈਸਾ ਹੁੰਦਾ, ਲੋਕਾਂ ਤੋਂ ਹੀ ਲਿਆ ਹੁੰਦਾ ਟੈਕਸਾਂ ਦੇ ਰੂਪ ਦੇ ਵਿੱਚ, ਪਰ ਲੋਕਾਂ ਨੂੰ ਇਹ ਸਮਝ ਨਹੀਂ ਅਜੇ ਆਉਂਦੀ।
ਜੀ।
ਅਸੀਂ ਸਮਝਦੇ ਹਾਂ ਵੀ ਹਾਂ ਵੀ ਅਸੀਂ ਆਪਣੇ ਸਮਾਜ ਨੂੰ ਇਹ ਬੇਨਤੀ ਕਰੀਏ ਕਿ ਹਾਂ ਬਈ ਨੋਟਾਂ ਦੇ ਨਾਲ 4 ਦਿਨ ਦੇ ਨਾਲ ਜਿਹੜੇ ਉਹਨਾਂ ਨੇ 15 ਦਿਨ ਪ੍ਰਚਾਰ ਕਰਨਾ, ਇਹ ਨੋਟ ਲੈ ਕੇ ਅਸੀਂ ਜ਼ਿੰਦਗੀ ਨਹੀਂ ਲੰਘਾ ਸਕਦੇ।
ਜੀ।
ਪਰ ਸਾਨੂੰ ਵੋਟਾਂ ਵਾਲਿਆਂ ਨੂੰ ਵੋਟਾਂ ਵਾਲਿਆਂ ਦੀ ਸਰਕਾਰ ਬਣਾਉਣੀ ਚਾਹੀਦੀ ਹੈ, ਨੋਟਾਂ ਵਾਲਿਆਂ ਤੋਂ ਬਹੁਤ ਪਰਹੇਜ਼ ਕਰਨ ਦੀ ਲੋੜ ਹੈ ਜੀ।
ਜੀ, ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਤੀਰਥ ਸਿੰਘ ਜੀ, ਬਹੁਤ ਤੁਸੀਂ ਕਮਾਲ ਦੀਆਂ ਗੱਲਾਂ ਖਾਸ ਤੌਰ ਤੇ ਕਾਂਸ਼ੀ ਰਾਮ ਹੁਣਾਂ ਬਾਰੇ ਜਿਹੜੀਆਂ ਯਾਦਾਂ ਸਾਂਝੀਆਂ ਕੀਤੀਆਂ ਨੇ। ਤੇ ਅਖੀਰ ਦੇ ਵਿੱਚ ਕੋਈ ਤੁਹਾਡਾ ਸੁਨੇਹਾ ਪੰਜਾਬ ਦੇ ਲੋਕਾਂ ਨੂੰ, ਹੁਸ਼ਿਆਰਪੁਰ ਦੇ ਲੋਕਾਂ ਨੂੰ?
ਸੁਨੇਹਾ ਪੰਜਾਬ ਦੇ ਲੋਕਾਂ ਨੂੰ, ਜਿਸ ਤਰ੍ਹਾਂ ਮੈਂ ਬੇਨਤੀ ਕੀਤੀ ਕਿ ਸਾਡੇ 3 ਉਮੀਦਵਾਰ ਖੜ੍ਹੇ ਨੇ ਲੁਧਿਆਣਾ ਤੋਂ ਪ੍ਰਿਤਪਾਲ ਸਿੰਘ ਜੀ,
ਜੀ।
ਅਨੰਦਪੁਰ ਸਾਹਿਬ ਤੋਂ ਸਰ ਜਸਪਾਲ ਸਿੰਘ ਜੀ ਔਰ ਹੁਸ਼ਿਆਰਪੁਰ ਤੋਂ ਜੀਵਨ ਸਿੰਘ ਜੀ, ਜਿਹੜੇ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਨੇ, ਰਾਸ਼ਟਰੀ ਪ੍ਰਧਾਨ ਨੇ, ਕੌਮੀ ਪ੍ਰਧਾਨ ਨੇ, ਉਹਨਾਂ ਨੂੰ ਅਸੀਂ ਤੁਹਾਡੇ ਤੱਕ ਪਤਾ ਨਹੀਂ ਅਪਰੋਚ ਕਰ ਸਕਾਂਗੇ ਸਾਰਿਆਂ ਤੱਕ ਜਾਂ ਨਹੀਂ, ਕਿਉਂਕਿ ਸਾਧਨ ਸੀਮਤ ਨੇ। ਆਹ ਇੱਕ ਸਾਧਨ ਜਿਹੜਾ ਅੱਜ ਸਾਡੇ ਕੋਲ ਸੋਸ਼ਲ ਮੀਡੀਆ ਦਾ, ਜਿਹੜਾ ਸਰਕਾਰੀ ਮੀਡੀਆ ਉਹ ਤਾਂ ਉਹਨਾਂ ਦਾ ਖਰੀਦਿਆ ਹੋਇਆ ਮੀਡੀਆ, ਉੱਥੇ ਤੁਸੀਂ ਲੋਕਾਂ ਦੀ ਗੱਲ ਘੱਟ ਸੁਣੋਗੇ, ਉਹਨਾਂ ਦੀ ਹੀ ਗੱਲ ਸੁਣੋਗੇ ਸਰਮਾਏਦਾਰਾਂ ਦੀ, ਅਤੇ ਉਹ ਉਹਨਾਂ ਦੇ ਗੁਣਗਾਨ ਗਾਉਂਦੇ ਆ। ਔਰ ਉਸ ਮੀਡੀਆ ਦਾ ਰੋਲ ਹੈ, ਅੱਜ ਤੱਕ ਉਹ ਸਰਕਾਰ ਨੂੰ ਇੱਕ ਵੀ ਸਵਾਲ ਨਹੀਂ ਪੁੱਛ ਰਿਹਾ। ਸਾਨੂੰ ਉਮੀਦ ਹੈ ਸੋਸ਼ਲ ਮੀਡੀਆ ਦੇ ਉੱਤੇ, ਖਾਸ ਕਰਕੇ V9 Punjabi ਨੂੰ, ਪੰਜਾਬੀ 'ਤੇ ਜਿਨ੍ਹਾਂ ਨੇ ਇਹ ਉਪਰਾਲਾ ਕਰਿਆ, ਸਾਡੇ ਨਾਲ ਸੰਪਰਕ ਕੀਤਾ ਔਰ ਸਾਡੀ ਗੱਲ ਨੂੰ ਤੁਹਾਡੇ ਤੱਕ ਪਹੁੰਚਾਉਣ ਦਾ ਬੀੜਾ ਚੁੱਕਿਆ। ਇਸ ਤਰ੍ਹਾਂ ਦੇ ਚੈਨਲਾਂ ਦੇ ਰਾਹੀਂ ਅਸੀਂ ਤੁਹਾਨੂੰ ਬੇਨਤੀ ਕਰਾਂਗੇ, ਆਪਣੇ ਸਮਾਜ ਨੂੰ ਬੇਨਤੀ ਕਰਾਂਗੇ, ਮਨੁੱਖਾਂ ਨੂੰ ਬੇਨਤੀ ਕਰਾਂਗੇ, ਖਾਸ ਕਰਕੇ ਸਿੱਖ ਸਮਾਜ ਨੂੰ ਬੇਨਤੀ ਕਰਾਂਗੇ, ਉਹ ਜਿੱਥੇ ਜਿੱਥੇ ਵੀ ਬੈਠੇ ਨੇ, ਜਿੱਥੇ ਜਿੱਥੇ ਵੀ ਬੈਠੇ ਨੇ, ਆਪਣੇ ਰਿਸ਼ਤੇਦਾਰਾਂ ਦੇ ਰਾਹੀਂ, ਆਪਣੇ ਦੋਸਤਾਂ ਮਿੱਤਰਾਂ ਦੇ ਰਾਹੀਂ ਇਸ ਗੱਲ ਦਾ ਸੁਨੇਹਾ ਆਪਣੇ ਸਮਾਜ ਤੱਕ ਲਾਉਣ ਔਰ ਖਾਸ ਕਰਕੇ ਜਿਹੜਾ ਇੱਕ ਨੋਟ ਇੱਕ ਵੋਟ, ਇਸ ਸਿਧਾਂਤ ਨੂੰ ਵੀ ਲਾਗੂ ਕੀਤਾ ਜਾਵੇ। ਔਰ ਜਿਹੜੇ ਗੁਰੂਆਂ ਦਾ ਸਿਧਾਂਤ ਆ ਸਾਡਾ ਕਿ ਜਿਹੜੇ ਸਿੱਖ ਸਮਾਜ ਆ ਸਾਡਾ, ਉਹ ਦਸਵੰਧ ਕੱਢ ਕੇ ਦੀਨ ਦੁਖੀਆਂ ਦੇ ਖਾਤੇ 'ਚ ਜਮ੍ਹਾਂ ਕਰੇ, ਕਿਉਂਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਇਹ ਉਮੀਦਵਾਰ ਗਰੀਬ ਨੇ ਪਰ ਮਾਨਸਿਕ ਤੌਰ 'ਤੇ ਬਹੁਤ ਅਮੀਰ ਨੇ। ਇਹ ਅਮੀਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ਿਸ਼ ਹੈ ਔਰ ਇਹ ਸਾਧਨਾਂ ਦੀ ਅਮੀਰੀ ਤੁਹਾਡੇ ਕੋਲੇ ਹੈ। ਉਹ ਸਾਧਨਾਂ ਦੀ ਅਮੀਰੀ ਬਹੁਜਨ ਦਰਾਵੜ ਪਾਰਟੀ ਦੇ ਉਮੀਦਵਾਰਾਂ ਨੂੰ ਬਖਸ਼ ਕੇ ਤੁਸੀਂ ਆਪਣੀ ਕਾਮਯਾਬੀ, ਪਾਰਟੀ ਦੀ ਕਾਮਯਾਬੀ ਔਰ ਬੇਗਮਪੁਰਾ ਖਾਲਸਾ ਰਾਜ ਨੂੰ ਸਥਾਪਿਤ ਕਰਨ ਦੇ ਲਈ ਜਿਹੜੇ ਯਤਨ ਨੇ ਉਹਨਾਂ ਦੇ ਵਿੱਚ ਸਹਿਯੋਗ ਕਰੋਗੇ। ਇਸ ਆਸ ਔਰ ਉਮੀਦ ਨਾਲ ਮੈਂ ਚੈਨਲ ਦਾ ਤੇ ਹੋਰ ਦਰਸ਼ਕ ਸਾਥੀਆਂ ਦਾ, ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।